ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਦੂਜੇ ਦਿਨ ਦੀ ਬਾਈ ਜੀ, ਆ ਕੀ ਕਰਾਇਆ ਹੋਇਆ?
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਮੇਰੀ ਆਡੀਅੰਸ ਦੱਸੋ ਪਹਿਲਾਂ ਤਾਂ।
ਜਿਵੇਂ ਮੰਨ ਲਓ ਵੀ ਅਸੀਂ ਸਰਵਿਸ ਕਰਾਉਂਦੇ ਹਾਂ, ਉਹ ਸਰਵਿਸ ਇਹਨੂੰ ਧੋ ਕੇ ਪਾ ਦਿੰਦੇ।
ਹਾਂਜੀ, ਤੁਹਾਨੂੰ ਪਤਾ ਸੀਗਾ ਭਾਜੀ ਧੋ ਕੇ ਪਾਉਣਾ ਚਾਹੀਦਾ?
ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ ਇਹਦੇ ਬਾਰੇ।
ਹਾਲਤ ਤੇ ਪਾਈਪਾਂ ਦੀ ਹਾਲਤ ਕਿਹੋ ਜਿਹੀ ਹੋਊਗੀ, ਉਹ ਵੀ ਤੁਸੀਂ ਸਮਝ ਗਏ ਹੋਵੋਗੇ। ਤੁਸੀਂ ਦੇਖੋ ਵੀ ਆਹ ਬੋਟਲ ਵਿੱਚ ਦੀ ਜਿਹੜੀ ਡਰੇਨ ਹੈ, ਇਹਦੇ ਵਿੱਚ ਦੀ ਪਾਣੀ ਨਿਕਲਣੋਂ ਹਟ ਗਿਆ। ਕਿਉਂ ਨਿਕਲਣੋਂ ਹਟ ਗਿਆ? ਕਿਉਂਕਿ ਇਹ ਬਲੌਕ ਹੋ ਚੁੱਕੀ ਹੈ। ਬੇਟਾ, ਇੱਧਰ ਦੀ ਮਾਰਿਓ ਇੱਕ ਵਾਰੀ ਪਾਣੀ। ਆਹ ਦੇਖੋ ਜੀ ਹਾਲਤ। ਸੋ ਪਾਣੀ ਦਾ ਸਰਕਲ ਬਣ ਨਹੀਂ ਰਿਹਾ, ਇਹਦਾ ਮਤਲਬ ਕਿ ਰੇਡੀਏਟਰ ਬਲੌਕ ਹੋਊਗਾ। ਆਪਾਂ ਰੇਡੀਏਟਰ ਵਾਲੇ ਕੋਲੇ ਨਹੀਂ ਜਾ ਸਕਦੇ। ਸੋ ਗੱਡੀ ਦੀ ਕੰਡੀਸ਼ਨ ਬਹੁਤ ਗੁੱਡ ਹੋ ਜਾਏਗੀ, ਕੂਲਿੰਗ ਬਹੁਤ ਵਧੀਆ ਹੋ ਜਾਏਗੀ। ਜਦੋਂ ਗੱਡੀ ਓਵਰਹੀਟ ਹੁੰਦੀ ਰਹੂਗੀ, ਸੋ ਦੋਸਤੋ, ਉਦੋਂ ਸਮੱਸਿਆ ਬੜੀਆਂ ਸਾਰੀਆਂ ਕ੍ਰੀਏਟ ਹੋਣਗੀਆਂ। ਬੇਟਾ, ਇੱਧਰ ਦੀ ਮਾਰਿਓ ਇੱਕ ਵਾਰੀ। ਹੋਏ ਹੋਏ। ਅਗਰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਹਾਂਜੀ ਦੋਸਤੋ, ਆਪਣੇ ਕੋਲ ਸਕਾਰਪੀਓ ਆਈ ਹੈ ਜੀ। ਕੁਝ ਹਾਲਤ ਕਿਹੋ ਜਿਹੀ ਹੈ, ਇਹ ਅੱਜ ਆਪਾਂ ਸ਼ਬਦਾਂ ਨਾਲ ਬਿਆਨ ਕਰਾਂਗੇ, ਕਿਉਂਕਿ ਬਹੁਤ ਸਾਰੇ ਦੋਸਤ ਜਦੋਂ ਪੁੱਛਦੇ ਹੁੰਦੇ, ਬਾਈ ਜੀ ਕੀ ਕਰੋਗੇ? ਭਾਜੀ, ਸਾਨੂੰ ਕੁਝ ਵੀ ਨਹੀਂ ਪਤਾ ਵਿੱਚੋਂ ਨਿਕਲੂਗਾ ਕੀ। ਹੁਣ ਮੈਂ ਕੈਮਰਾਮੈਨ ਨੂੰ ਕਹੂੰਗਾ, ਸੇਵਕ ਸਿੰਘ ਪੁੱਤਰਾ, ਮੈਨੂੰ ਫੋਨ ਫੜਾਈ। ਬੂਟ ਪਾਟਿਆ ਹੋਇਆ ਜੀ, ਠੀਕ ਹੈ। ਬੇਟਾ, ਆ ਆ ਵੇਖੋ ਇੱਕ ਚੀਜ਼, ਪੂਰਾ ਬੋਲਟ ਕੱਸਿਆ ਨਹੀਂ ਕਿ ਕੀ ਗੱਲ ਹੈ, ਕਿੱਥੇ ਖੜ ਗਿਆ। ਬੁਸ਼ਕਿਟ ਸਾਰੀ ਖਤਮ ਹੈ, ਇੱਧਰ ਵੀ ਬੁਸ਼ਕਿਟ ਸਾਰੀ ਡੈਮੇਜ ਹੋਈ ਹੋਈ ਹੈ। ਬੇਟਾ, ਬੋਲਟ ਲੈ ਕੇ ਆਇਓ, ਕਰੀਏ ਆਪਾਂ। ਬੇਟਾ, ਇੱਧਰ ਆਇਓ ਪੁੱਤਰੇ, ਆਈ ਗੋਰੇ, ਇੱਥੇ ਚੱਕੀ ਤਾਰ ਨੂੰ ਕਰਾ। ਸੋ ਜਦੋਂ ਕੰਮ ਕਰਨਾ ਹੁੰਦਾ ਨਾ ਜੀ, ਉਦੋਂ ਗਿਣਤੀਆਂ ਮਿੰਤੀਆਂ ਹੀ ਨਾ ਵੀਰ ਜੀ ਪਿਆ ਕਰੋ। ਇਹ ਵੀਰ ਜੀ ਹੁਣੇ ਬਹੁਤ ਅੱਛੇ ਇਨਸਾਨ ਸਾਡੇ ਕੋਲ ਚੱਲ ਕੇ ਆਏ ਆ ਤੇ ਇਹਨਾਂ ਦੀ ਗੱਡੀ ਦੀ ਸਾਰੀ ਜੌਬ ਨੂੰ ਆਪਾਂ ਡਨ ਕਰਨਾ। ਜੇ ਮੈਂ ਕੰਮ ਕਰਨ ਲੱਗਾ ਬ੍ਰੇਕਾਂ ਦਾ, ਸਸਪੈਂਸ਼ਨ ਦਾ, ਜਿੰਨੇ ਚਿਰ ਬਜਟ ਵਿੱਚੋਂ ਨਿਕਲਦਾ ਨਹੀਂ, ਉਹਨਾਂ ਕੁਝ ਕੁਝ ਪਤਾ ਹੀ ਨਹੀਂ ਲੱਗਣਾ। ਚੱਲੀ ਖਾ ਬੇਟਾ, ਚੱਲ ਕਸੋ ਕਰ ਕਰੀ। ਹੁਣ ਤੁਸੀਂ ਦੱਸੋ ਵੀ ਇੱਥੇ ਕੀ ਕੀਤਾ ਜਾ ਸਕਦਾ। ਬੜੀਆਂ ਸਾਰੀਆਂ ਪਿਆਰ ਨਾਲ ਤੁਹਾਡੇ ਨਾਲ ਗੱਲਾਂ ਕਰਾਂਗੇ। ਮੈਨੂੰ ਮਸਾਲੇ ਲਾ ਕੇ ਵੀਡੀਓ ਬਣਾਉਣ ਦੀ ਆਦਤ ਨਹੀਂ ਹੈਗੀ। ਕਿਸੇ ਨੂੰ ਚੰਗੀ ਲੱਗਦੀ ਹੈ ਜਾਂ ਨਹੀਂ ਲੱਗਦੀ, ਉਹ ਅਲੱਗ ਇਸ਼ੂ ਹੈ, ਠੀਕ ਹੈ। ਹਕੀਕਤ ਬਿਆਨ ਕਰਾਂਗੇ। ਜਿਹੋ ਜਿਹਾ ਮੇਰਾ ਸੁਭਾਅ ਹੈ, ਮੈਂ ਇਹੋ ਜਿਹੇ ਇਨਸਾਨ ਦਾ ਹੀ ਕੰਮ ਕਰਨਾ ਪਸੰਦ ਕਰਦਾ। ਕਈ ਬਹੁਤ ਸਾਰੇ ਦੋਸਤ ਮਿਸ ਰਾਈਟ ਮਿਸ ਰੀਡ ਕਰਦੇ ਆ, ਕੁਝ ਕਹਿਣਾ ਹੋਰ ਚਾਹੁੰਦੇ ਆ, ਗੱਡੀ 'ਚ ਨੁਕਸ ਕੋਈ ਹੋਰ ਹੁੰਦਾ ਹੈ। ਤੇ ਸਾਨੂੰ ਤਾਂ ਪਤਾ ਲੱਗ ਹੀ ਜਾਂਦਾ ਦੋਸਤੋ। ਲਓ, ਚਲੋ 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 ਚਲੋ, ਜੰਗਾਲ ਜੁਗਲ ਪੈ ਕੇ ਉਦਾਂ ਹੀ ਫਰਕ ਪੈ ਗਿਆ ਨਾ, ਬੋਲਟ ਕੱਸਿਆ ਜਾ ਰਿਹਾ। ਚਲੋ ਆਪਾਂ ਕੰਮ ਕਰਨਾ, ਐਸਟੀਮੇਟ ਦਿੰਦੇ ਆ ਵੀਰ ਉਹਨਾਂ ਨੂੰ। ਢਿੱਲਾ ਹੀ ਆ ਵੀ, ਕੋਈ ਗੱਲ ਨਹੀਂ।
ਚਲੋ ਬਸ ਹੁਣ ਨਹੀਂ ਹੋਣਾ।
ਚਲੋ ਕੋਈ ਨਹੀਂ ਪੁੱਤ, ਆਪਾਂ ਹੁਣ ਖੋਲਣਾ ਤਾਂ ਹੈਗਾ ਹੀ ਆ, ਛੱਡ ਦਿਓ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਖੜਕੇ ਮਹਿਸੂਸ ਹੁੰਦੇ ਸੀ, ਪਰ ਇਹ ਤਾਂ ਨਹੀਂ ਲੱਗਦਾ ਸੀ ਵੀ ਥੱਲੋਂ ਆਹ ਕੁਝ ਹੋ ਸਕਦਾ।
ਹਾਂਜੀ। ਨਹੀਂ, ਇਹ ਨਹੀਂ ਪਤਾ ਸੀ।
ਤੁਹਾਡੇ ਕੋਲ ਗੱਡੀ ਕਿੰਨੇ ਚਿਰ ਤੋਂ ਹੈ?
ਤਕਰੀਬਨ ਅਸੀਂ ਜਦੋਂ ਲਈ ਇਹ ਦੋ ਸਾਲ ਚੱਲੀ ਲਈ ਸੀ।
ਹੁਣ ਕਿੰਨੀ ਚੱਲ ਗਈ ਵੀਰ ਜੀ?
ਹੁਣ ਲਾਲੂ ਸਾਹਿਬ ਦੀ ਕਦੋਂ ਦੀ ਦੋ ਸਾਲ ਚਾਰ ਚੌਦਾਂ ਦੇ ਵਿੱਚ ਲਈ ਹੈ ਮੇਰੇ ਖਿਆਲ 'ਚ।
ਬਲਕਿ ਸਾਰੀ ਦੀ ਸਾਰੀ ਜ਼ੀਰੋ ਕਿਲੋਮੀਟਰ ਤੋਂ ਬਲਕਿ ਤੁਹਾਡੀ ਵੀ ਸਮਝ ਲਓ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਦੇਖੋ, ਜਿਹੜੀ ਚੀਜ਼ ਇੱਕ ਉਹਦੀ ਲਾਈਫ ਖਤਮ ਹੋ ਗਈ, ਗੋਲੀਆਂ ਪਾਟੀਆਂ ਦੇਖ ਲਈਆਂ, ਬੁਸ਼ਕਟ ਦੇਖ ਲਈ ਢਿੱਲੀ।
ਹਾਂਜੀ ਹਾਂਜੀ ਬਿਲਕੁਲ ਜੀ।
ਦੇਖੋ, ਕੋਈ ਵੀ ਸੜਕ ਤੇ ਤੁਹਾਡਾ ਮੈਨੂੰ ਲੱਗਦਾ ਨੈਸ਼ਨਲ ਹਾਈਵੇ ਵੀ ਇਸੇ ਗੱਡੀ ਨਾਲ ਬਣਿਆ ਲੱਗਦਾ ਹੈ, ਟੁੱਟੀਆਂ ਸੜਕਾਂ ਸੀ।
ਪਰ ਇਹ- ਹਾਂਜੀ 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 ਹਾਂਜੀ
ਦੇਖੋ, ਗੱਡੀ ਇੱਕ ਮੇਨਟੇਨੈਂਸ ਮੰਗਦੀ ਹੈ। ਜੇ ਚੰਗੀ ਤਰ੍ਹਾਂ ਟਾਈਮ ਸਿਰ ਗੱਡੀ ਦੀ ਜੌਬ ਨੂੰ ਆਪਾਂ ਡਨ ਕਰੀ ਚੱਲੀਏ ਤੇ ਗੱਡੀ ਦੀ ਲਾਈਫ ਬਣੀ ਰਹੇ।
ਬਣੀ ਰਹਿੰਦੀ ਹੈ।
ਠੀਕ ਹੈ ਜੀ, ਇਹ ਮੰਨਦੇ ਹੋ ਇਸ ਗੱਲ ਨੂੰ?
ਹਾਂਜੀ ਹਾਂਜੀ ਬਿਲਕੁਲ ਜੀ।
ਜਿੰਨਾ ਚਿਰ ਤੁਹਾਡੇ ਵੀ ਕੋਈ ਸਵਾਲ ਸੀ ਤੇ ਮੇਰੇ ਵੀ ਸੀ, ਮੈਂ ਵੀ ਕਹਿੰਦੇ ਬਾਈ ਜੀ ਇਹ ਹੋ ਸਕਦਾ ਹੋਵੇ ਜਾਂ ਨਾ ਹੋਵੇ, ਪਰ ਜੋ ਥੱਲੇ ਵੜੇ ਆ, ਬੋਲਟ ਢਿੱਲੇ ਪਏ ਸੀ, ਤਵਿਆਂ ਟੂ ਲੱਗਦਾ ਕਿ ਨਹੀਂ ਲੱਗਦਾ।
ਹਾਂਜੀ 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 ਢਿੱਲੇ ਜੀ। ਬਿਲਕੁਲ ਜੀ।
ਕਈ ਵਾਰੀ ਐਸਟੀਮੇਟ ਗੱਡੀ ਖੋਲਣ ਤੇ ਨਾ ਐਕਸਟਰਾ ਨਿਕਲਿਆ ਉਹਦਾ।
ਹਾਂਜੀ।
ਮੰਨ ਲਓ ਗੱਡੀ ਦੋ ਲੱਖ ਚੱਲ ਗਈ ਕਿ ਡੇਢ ਚੱਲ ਗਈ?
ਮੈਂ ਕਿਹਾ ਪੌਣੇ ਦੋ ਦੇ ਨੇੜੇ ਤੇੜੇ।
ਪੌਣੇ ਦੋ ਤੇ ਸੁਭਾਵਿਕ ਹੈ ਬਾਈ ਜੀ, ਮੈਨੂੰ ਤਾਂ ਕਿਤੇ ਸ਼ਾਫਟ ਗਰੀਸ ਵੀ ਨਹੀਂ ਕਰਾਈ ਹੋਣੀ, ਕਰਾਉਣੀ ਚਾਹੀਦੀ
ਨਹੀਂ। ਯਾਨੀ ਕਿ ਇੱਕ ਵਾਰੀ ਇਹਦੇ ਉਹ ਕ੍ਰਾਸ ਪਾਤੇ ਸੀਗੇ ਤੇ ਉਹ ਤੋਂ ਬਾਅਦ ਚੱਲੀ ਹੈ।
ਪੈਣੀ ਚਾਹੀਦੀ ਹੈ। ਟਾਇਰਾਂ ਦੀ ਰੋਟੇਸ਼ਨ ਹੋਣੀ ਚਾਹੀਦੀ ਹੈ, ਗੇਅਰ ਦਾ ਤੇਲ ਚੇਂਜ ਹੋਣਾ ਚਾਹੀਦਾ ਹੈ।
ਹਾਂਜੀ
ਟਾਈਮ ਸਿਰ ਜੇ ਮੇਨਟੇਨੈਂਸ ਹੁੰਦੀ ਰਹੂਗੀ ਤੇ ਜੋ ਸਰਕਾਰਾਂ ਨੇ ਹੁਣ ਜ਼ੀਰੋ ਗੱਡੀਆਂ ਨੂੰ ਸਕ੍ਰੈਪ ਪਾਲਿਸੀ 'ਚ ਲੈ ਕੇ ਆਂਦੀ ਹੈ, ਮੈਂ ਸਮਝਦਾ ਵੀ ਜ਼ਰੂਰਤ ਨਹੀਂ ਸੀਗੀ ਜੇ ਟਾਈਮ ਸਿਰ ਮੇਨਟੇਨੈਂਸ ਹੁੰਦੀ ਰਹੇ।
ਹਾਂਜੀ ਨਹੀਂ ਜ਼ਰੂਰ। ਬਿਲਕੁਲ ਜੀ।
ਕਈ ਕਈ ਕਈਆਂ ਦੀਆਂ ਯਾਦਾਂ ਜੁੜੀਆਂ, ਪੁਰਾਣੇ ਟਰੈਕਟਰ ਹੈ, ਅੰਟੀਕ ਹੈ, ਜਿੱਥੇ ਜਿੱਥੇ ਆਪਾਂ ਵੇਚਣਾ ਹੈ ਉਹ ਪੈਸਾ ਨਹੀਂ ਓਨਾ ਮਿਲਣਾ, ਪਰ ਉਹ ਨਵੀਂ ਗੱਡੀ ਦਾ ਮੁੱਲ ਮੋੜਦੀ ਰਹਿੰਦੀ ਆ, ਮੋੜਦੀ ਹੈ ਨਾ।
ਹਾਂਜੀ ਹਾਂਜੀ ਮੋੜਦੀ ਹੈ ਜੀ, ਮੋੜਦੀ ਬਿਲਕੁਲ ਮੋੜਦੀ। ਹਾਂਜੀ
ਮੰਨ ਲਓ ਵੀ ਸਾਰਾ ਟੱਬਰ ਨਵੀਂ ਗੱਡੀ ਤੇ ਚਲਾ ਗਿਆ, ਤੁਸੀਂ ਬਾਜ਼ਾਰ ਆਉਣਾ, ਉਹਦੀ ਥਾਂ ਤੇ ਨਵੀਂ ਕੱਢਣੀ, ਉਹਦੀ ਥਾਂ ਤੇ ਪੁਰਾਣੀ ਕੱਢ ਲਈ ਜਿਹੜੀ ਲੱਖ ਵਾਲੀ ਹੈ, ਤੇ ਜੋ ਚੱਲੀ ਵਧੀਆ ਜਾਂਦੀ ਉਹਨੂੰ ਹੁੰਦਾ ਕੁਛ ਨਹੀਂ।
ਬਿਲਕੁਲ ਜੀ। ਹਾਂ, ਕੋਈ ਕੁਛ ਨਹੀਂ ਹੁੰਦਾ।
ਆਪਾਂ ਵੀ ਬਾਈ ਜੀ ਜੋ ਐਸਟੀਮੇਟ ਤੁਹਾਨੂੰ ਦਿੰਨੇ ਆ, ਐਸਟੀਮੇਟ ਖੋਲਣ ਵੇਲੇ ਹਿੱਲ ਜਾਂਦਾ।
ਠੀਕ ਹੈ ਜੀ, ਕੋਈ ਗੱਲ ਨਹੀਂ।
ਧੰਨਵਾਦ ਭਾਜੀ। ਰੇਡੀਏਟਰ ਦੇ ਵਿੱਚ ਕੀ ਕੰਡੀਸ਼ਨ ਹੈ, ਟੇਢਾ ਕਰਿਓ ਬੇਟਾ ਇੱਕ ਵਾਰੀ।
ਅਗਰ ਰੇਡੀਏਟਰ ਦੇ ਹਾਲਾਤ ਇਹ ਨੇ ਤੇ ਫਿਰ ਕੂਲਿੰਗ ਕਿਵੇਂ ਬਣ ਪਾਏਗੀ, ਇੰਜਨ ਕੂਲ ਕਿਵੇਂ ਰਹੂਗਾ, ਇੰਜਨ ਦੀ ਲਾਈਫ ਕਿੰਨੀ ਘਟ ਜਾਏਗੀ? ਬੇਟਾ ਪ੍ਰੈਸ਼ਰ ਮਾਰਿਓ ਜਰਾ ਇੱਕ ਵਾਰੀ। ਓ ਹੋ ਹੋ, ਕਿਉਂਕਿ ਰੇਡੀਏਟਰ ਵਾਲੇ ਕੋਲੇ ਸਾਨੂੰ ਜਾਣਾ ਬੜਾ ਔਖਾ ਹੈ। ਜੇ ਰੇਡੀਏਟਰ ਦੀ ਹਾਲਤ ਇਹ ਹੈ, ਫਿਰ ਬਲਾਕ ਦੀ, ਕਿਉਂਕਿ ਰੇਡੀਏਟਰ ਵਾਲੇ ਕੋਲੇ ਸਾਨੂੰ ਜਾਣਾ ਬੜਾ ਔਖਾ ਹੈ। ਜੇ ਰੇਡੀਏਟਰ ਦੀ ਹਾਲਤ ਇਹ ਹੈ, ਫਿਰ ਬਲਾਕ ਦੀ। ਸੋ ਦੋਸਤੋ, ਜਦੋਂ ਬਹੁਤ ਪੁਰਾਣੀ ਗੱਡੀ ਹੋ ਜਾਂਦੀ ਹੈ ਨਾ ਤੇ ਇਹਦਾ ਕੰਮ ਫਸ ਜਾਂਦਾ, ਠੀਕ ਹੈ ਜੀ। ਅਗਰ ਕਿਤੇ ਹਾਈਵੇ ਦੇ ਉੱਤੇ ਤੁਰੇ ਜਾਂਦੇ ਆਪਾਂ ਵੀ ਜਲਦੀ ਜਲਦੀ ਨਾ ਕਹੀਏ ਵੀ ਪਾਣੀ ਦੀ ਲੀਕੇਜ ਬੰਦ ਕਰ ਦਿਓ ਜੀ, ਪੋਸੀਬਲ ਨਹੀਂ ਹੈ, ਕਿਉਂਕਿ ਇਹਨੂੰ ਸ਼ੋਰਾ ਪੈ ਪੈ ਕੇ ਤੇ ਇਹਦੇ ਵਿੱਚ ਦਾਗ ਕਿੰਨਾ ਪੈ ਗਿਆ। ਸੋ ਆਪਾਂ ਇਹਦੇ ਨਾਲ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਖੋਲਾਂਗੇ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਕਈ ਚੀਜ਼ਾਂ ਨੂੰ ਜਦੋਂ ਖੋਲਦੇ ਆ ਜਾਂ ਸੱਟਾਂ ਲਾਉਣੇ ਆ ਨਾ, ਇਹ ਡੈਮੇਜ ਹੋ ਜਾਂਦੀਆਂ।
ਹਾਂਜੀ ਦੋਸਤੋ, ਆਪਣੇ ਕੋਲ ਸਕਾਰਪੀਓ ਆਈ ਜੀ। ਹੁਣ ਆਪਾਂ ਇਹਦਾ ਉਹ A to Z major service ਕੀਤੀ ਹੈ। ਕੁਛ ਕੁ ਵੀਡੀਓ ਅਸੀਂ ਡਿਲੀਟ ਕਰ ਚੁੱਕੇ ਹਾਂ, ਵੀਡੀਓ ਲੰਬੀ ਹੁੰਦੀ ਸੀਗੀ। ਮੈਂ ਗੱਲ ਇਹੀ ਸਮਝਾਉਣਾ ਚਾਹਣਾ, ਅਗਰ ਰੇਡੀਏਟਰ ਦੀ ਕੰਡੀਸ਼ਨ ਇਹ ਹੈ ਤੇ ਬਾਈ ਜੀ ਹੈੱਡ, ਪਾਈਪਾਂ ਉਹ ਸਾਰੀਆਂ ਹੀ ਡੈਮੇਜ ਹੁੰਦੀਆਂ, ਕਿਉਂਕਿ ਨਾ ਨਾ ਤਾਂ ਇੰਜਨ ਕੂਲ ਰਹਿ ਪਾਏਗਾ ਤੇ ਨਾ ਹੀ ਇੰਜਨ ਦੀ ਲਾਈਫ ਬਣੇਗੀ। ਕਿਸੇ ਟਾਈਮ ਵੀ ਪਾਈਪਾਂ ਡੈਮੇਜ ਹੋ ਸਕਦੀਆਂ ਸੀ, ਹੀਟ ਹੋ ਸਕਦੀ ਗੱਡੀ। ਆਪਾਂ ਟੋਟਲੀ ਇਹਦਾ ਕੰਮ ਕੀਤਾ। ਸੋ ਦੋਸਤੋ, ਐਲਬੋ ਪਾਈ ਜਾਂਦੀ, ਬੜਾ ਸਾਰਾ ਕੰਮ ਹੋਣ ਵਾਲਾ ਸੀ ਜਿਹੜਾ ਕੀਤਾ। ਐਕਚੁਅਲੀ ਚ ਜਦੋਂ ਟਾਈਮ ਸਿਰ ਕੰਮ ਨਹੀਂ ਹੁੰਦਾ ਨਾ, ਉਦੋਂ ਦਿੱਕਤ ਆਉਂਦੀ ਹੈ। Preet Motors Moga, ਮੇਰੀ ਕੋਸ਼ਿਸ਼ ਹੈ ਵੀ ਹਰ ਇੱਕ ਵਿਅਕਤੀ ਨੂੰ ਆਪਣੀ ਗੱਡੀ ਦੇ ਪ੍ਰਤੀ ਅਵੇਅਰ ਕਰ ਸਕੀਏ, ਕਿਉਂਕਿ ਜਿੰਨੀਆਂ ਚੀਜ਼ਾਂ ਮੈਂ ਤੁਹਾਨੂੰ ਦਿਖਾਈਆਂ, ਐਲਬੋ ਵਨ ਬਾਈ ਵਨ ਏਸੀ ਦੇ ਥੱਲੇ ਲੱਗੀਆਂ ਜਾਂ ਹੋਰ, ਉਹ ਕੈਪਚਰ ਕਰਨੀਆਂ ਵੀਡੀਓ ਬਹੁਤ ਔਖੀਆਂ ਹੁੰਦੀਆਂ। A to Z ਦਾ ਮਤਲਬ A to Z ਅਸੀਂ ਹਰੇਕ ਕੰਮ ਕਰਕੇ ਦਿਖਾਇਆ। ਇਹਨਾਂ ਦੀ ਪਾਈਪਾਂ ਦੀ ਹਾਲਤ, ਲੋਹੇ ਵਾਲੀਆਂ ਪਾਈਪਾਂ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਸੀਗੀ। ਐਕਚੁਅਲੀ ਚ ਜਦੋਂ ਗੱਡੀ ਨਵੀਂ ਜ਼ੀਰੋ ਕਿਲੋਮੀਟਰ ਵਾਲੀ ਆਉਂਦੀ ਹੈ ਨਾ, ਤੇ ਅਸੀਂ ਲਾਸਟ ਦੇ ਉੱਤੇ ਉਸ ਤਰੀਕੇ ਨਾਲ ਕੰਮ ਕਰਦੇ ਹਾਂ, ਆਦਮੀ ਪੈਸੇ ਖਰਚਣਾ ਚਾਹਵੇ ਤੇ ਬਾਈ ਜੀ ਫਿਰ ਉਹੋ ਜਿਹੀ ਬਣਾ ਦਈਦੀ ਹੈ। ਕਈ ਵਾਰੀ ਇਦਾਂ ਦੀ ਪੋਜੀਸ਼ਨ ਹੁੰਦੀ ਹੈ ਵੀ ਪਾਈਪਾਂ ਦੀ ਹਾਲਤ ਇਹ ਹੁੰਦੀ ਹੈ, ਪਾਈਪਾਂ ਪਾਣੀ ਵਾਲੀਆਂ ਹੁੰਦੀਆਂ, ਆਇਲ ਵਾਲੀ ਥਾਂ ਤੇ ਲਾਈਆਂ ਪਈਆਂ ਹੁੰਦੀਆਂ, ਜਿੱਥੋਂ ਦੀ ਵਾਪਸੀ ਉਹਦੀ ਅਲਟਰਨੇਟਰ ਦੀ ਹੁੰਦੀ ਹੈ। ਸੋ ਕਈ ਵਾਰੀ ਵਿਅਕਤੀ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੀ ਪਾਈਪ ਕਿੱਥੇ ਪੈਣੀ ਹੈ, ਕਿਹੜਾ ਸਮਾਨ ਕਿੱਥੇ ਪੈਣਾ ਹੈ, ਕਿਹੜੀ ਕੁਆਲਿਟੀ ਕਿੱਥੇ ਲੱਗਣੀ ਹੈ, ਕਿਉਂਕਿ ਇਹ ਉਮਰ ਦੇ ਤਜਰਬੇ ਨਾਲ ਹੀ ਗੱਲ ਹੁੰਦੀ ਹੈ। ਪਰ ਬਹੁਤ ਵੀਰ ਜੀ ਬੜੇ ਚੰਗੇ ਸੁਭਾਅ ਦੇ, ਉਹ ਕਹਿੰਦੇ ਬਾਈ ਜੀ ਤੇਰੀ ਵੀਡੀਓ ਦੇਖੀ ਹੈ, ਸਾਨੂੰ ਸਾਰਾ ਪਤਾ ਹੈ, ਸਾਡੀ ਗੱਡੀ ਨੂੰ ਐਂ ਬਣਾ ਦੇ ਜਿਵੇਂ ਪਹਿਲਾਂ ਨਵੇਂ ਵਰਗੀ ਆਈ ਸੀ।
ਮੈਂ ਕਿਹਾ ਬਾਈ ਜੀ ਫਿਰ ਲੋਹੇ ਵਾਲੀਆਂ ਪਾਈਪਾਂ ਤੇ ਹੋਰ ਬੜਾ ਕੁਝ ਸਾਰਾ ਕੁਝ ਕਰਨਾ ਪਊ। ਅਸੀਂ ਇਹਦਾ ਸਸਪੈਂਸ਼ਨ ਦਾ ਕੰਮ, ਐਂਡ ਵਾਲ ਜੁਆਇੰਟ, ਚੌਂਟੇ, ਗੋਲੀਆਂ, ਐਵਰੀਥਿੰਗ, ਹਰੇਕ ਚੀਜ਼, ਹਰੇਕ ਦਾ ਮਤਲਬ A to Z। ਅਸੀਂ ਵੀਡੀਓ ਡਿਲੀਟ ਕਰ ਚੁੱਕੇ ਹਾਂ ਕਿਉਂਕਿ ਵੀਡੀਓ ਬਹੁਤ ਲੰਬੀ ਹੁੰਦੀ ਸੀ। ਚੌਂਟੇ ਵੀ ਪਾਏ, ਗੋਲੀਆਂ ਵੀ ਪਾਈਆਂ, rubber kit, brake pad, tool ਨੂੰ ਲਿਸਨ ਵੀ ਕਰਵਾਇਆ, ਟਰਨ ਕਰਵਾਇਆ, ਮੈਨੀਫੋਲਡ ਨੂੰ ਫੇਸ ਲਵਾਇਆ, ਮੈਨੀਫੋਲਡ ਦੇ ਵਿੱਚ ਪਾਣੀ ਵਾਲੀਆਂ ਪਾਈਪਾਂ ਫਸ ਗਈਆਂ। ਐਕਚੁਅਲੀ ਦੇ ਵਿੱਚ ਜਿੱਥੇ ਜਿੱਥੇ ਸਮਾਨ ਲੱਗਾ ਹੁੰਦਾ, ਕਈ ਵਾਰੀ ਉੱਥੋਂ ਤੱਕ ਸਾਡਾ ਹੱਥ ਨਹੀਂ ਪਹੁੰਚਦਾ ਤੇ ਜਾਂ ਕਈ ਵਾਰੀ ਮਕੈਨਿਕ ਲੇਬਰ ਨਹੀਂ ਲੈਂਦਾ। ਇਹਦੀ ਇੱਕ ਇੱਕ ਚੀਜ਼ ਨੂੰ ਅਸੀਂ ਪ੍ਰੋਪਰ ਕੀਤਾ। ਲਾਸਟ ਦੇ ਬਾਈ ਜੀ ਦੱਸਣਗੇ ਵੀ ਕੀ ਫਰਕ ਲੱਗਿਆ ਤੇ ਕੀ ਹੋਰ ਚਾਹੁੰਦੇ ਸੀ। ਈਜ਼ੀਆਰ ਵਾਲ ਦੀ ਜੌਬ ਨੂੰ ਡਨ ਕੀਤਾ, ਜਿੱਥੇ ਈਜ਼ੀਆਰ ਵਾਲ ਲੱਗਿਆ ਉਹ ਪਾਈਪਾਂ ਵੀ ਡੈਮੇਜ ਸੀਗੀਆਂ, ਮੈਨੀਫੋਲਡ ਵੀ ਡੈਮੇਜ ਸੀ, ਪਾਣੀ ਦੀ ਬੋਟਲ ਵੀ ਜੰਗਾਲ ਨਾਲ ਭਰੀ ਸੀ। ਇਹ ਹੁਣ ਅਸੀਂ ਠੀਕ ਕਰਦੇ ਪਏ ਹਾਂ ਫੇਸ, ਕਿਉਂਕਿ ਸੱਟਾਂ ਲਾ ਕੇ ਇਹਨੂੰ ਬਾਹਰ ਕੱਢਿਆ ਐਲਬੋ ਨੂੰ। ਸੋ ਤੁਸੀਂ ਵਿੱਚ ਦੇਖੋਗੇ ਜਾ ਕੇ।
ਸੋ ਦੋਸਤੋ, ਜਦੋਂ ਬਹੁਤ ਪੁਰਾਣੀ ਗੱਡੀ ਹੋ ਜਾਂਦੀ ਹੈ ਨਾ ਤੇ ਇਹਦਾ ਕੰਮ ਫਸ ਜਾਂਦਾ, ਠੀਕ ਹੈ ਜੀ।
ਦੋਸਤੋ, ਕਈ ਵਾਰੀ ਕੰਮ ਇੰਨਾ ਕੁ ਜ਼ਿਆਦਾ ਫਸ ਜਾਂਦਾ ਹੈ, ਐਲਬੋ ਫਸ ਜਾਂਦੀਆਂ, ਬਦਲਣੀਆਂ ਪੈਂਦੀਆਂ, ਕਈ ਵਾਰੀ ਮਿਲਦੀਆਂ ਨਹੀਂ, ਪਰ ਗੱਡੀ ਛੱਡਣੀ ਪੈ ਜਾਂਦੀ ਹੈ।
ਅਗਰ ਕਿਤੇ ਹਾਈਵੇ ਦੇ ਉੱਤੇ ਤੁਰੇ ਜਾਂਦੇ ਆਪਾਂ ਵੀ ਜਲਦੀ ਜਲਦੀ ਨਾ ਕਹੀਏ ਵੀ ਪਾਣੀ ਦੀ ਲੀਕੇਜ।
ਪਰ ਇੱਕ ਬੇਨਤੀ ਮੈਂ ਜ਼ਰੂਰ ਕਰੂੰਗਾ, ਜਿਹੜੇ ਦੋਸਤਾਂ ਦੀ ਗੱਡੀਆਂ 'ਚ ਇਸ਼ੂ ਇੱਦਾਂ ਦੇ ਹੋਣ ਤਾਂ ਮਨ ਬਣਾ ਕੇ ਆਇਆ ਕਰੋ ਵੀ ਗੱਡੀ ਜੇ ਛੱਡਣੀ ਪਈ ਤਾਂ ਅਸੀਂ ਰੱਖਾਂਗੇ, ਜੇ ਕੰਮ ਦੀ ਕੁਆਲਿਟੀ ਲੈਣੀ ਹੈ ਤੇ ਸਮਾਨ ਨੂੰ ਪ੍ਰੋਪਰ ਫਿਟਿੰਗ ਦੇ ਵਾਲੇ ਪਾਸੇ ਨੂੰ ਜਾਣਾ ਹੈ, ਕਿਉਂਕਿ ਇਹਨਾਂ ਚੀਜ਼ਾਂ ਦੇ ਉੱਤੇ ਸਮਾਂ ਕਈ ਵਾਰੀ ਬਹੁਤ ਜ਼ਿਆਦਾ ਖਰਾਬ ਹੋ ਜਾਂਦਾ ਹੈ। ਪਰ ਇਹ ਨਾ ਕਹੋ ਵੀ ਸ਼ਾਮ ਨੂੰ ਲੈ ਕੇ ਜਾਣੀ ਹੈ ਜੀ, ਸੋਚ ਬਣਾ ਕੇ ਆਓ। ਜਿਹਦੀ ਸੋਚ ਉੱਦਾਂ ਦੀ ਨਹੀਂ ਹੁੰਦੀ ਉਹ ਸ਼ੱਕ ਦੀ ਟਾਈਮ ਨਹੀਂ ਹੈਗਾ ਤੇ ਟਾਈਮ ਗਾਂਹ ਪਿਛਾਂਹ ਕਰ ਸਕਦੇ ਹੋ। ਸੋ ਹੁਣ ਵੀਰ ਉਹਨਾਂ ਨੂੰ ਪੁੱਛਾਂਗੇ ਇਹਨਾਂ ਨੂੰ ਕੀ ਰਿਜ਼ਲਟ ਆਇਆ। ਇਹਨਾਂ ਦੀ ਗੱਡੀ ਦੇ ਵਿੱਚ ਅਜਿਹੇ ਕੰਮ ਸੀ ਜਿਹੜੇ ਇਹਨਾਂ ਨੇ ਵੀ ਕਿਤੇ ਸੋਚੇ ਨਹੀਂ ਸੀਗੇ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਦੂਜੇ ਦਿਨ ਬਾਈ ਜੀ, ਆਹ ਕੀ ਕਰਾਇਆ ਹੋਇਆ ਮੇਰੀ ਆਡੀਅੰਸ ਦੱਸੋ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਸਤਿ ਸ੍ਰੀ ਅਕਾਲ। ਜਿਵੇਂ ਮੰਨ ਲਓ ਵੀ ਅਸੀਂ ਸਰਵਿਸ ਕਰਾਉਂਦੇ ਹਾਂ, ਉਹ ਸਰਵਿਸ ਇਹਨੂੰ ਧੋ ਕੇ ਪਾ ਦਿੰਦੇ।
ਹਾਂਜੀ, ਤੁਹਾਨੂੰ ਪਤਾ ਸੀਗਾ ਭਾਜੀ ਧੋ ਕੇ ਪਾਉਣਾ ਚਾਹੀਦਾ?
ਨਹੀਂ, ਮੈਨੂੰ ਕੁਛ ਨਹੀਂ ਪਤਾ ਜੀ ਇਹਦੇ ਬਾਰੇ।
ਮੈਂ ਆਡੀਅੰਸ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ, ਪਤਾ ਨਹੀਂ ਕਿਉਂ ਮਕੈਨਿਕ ਗਾਹਕ ਨੂੰ ਖੁਸ਼ ਕਰਦਾ, ਐ ਗਾਹਕ ਖੁਸ਼ ਹੋ ਜਾਂਦਾ।
ਹਾਂਜੀ, ਨਹੀਂ ਜੀ,
ਅੱਜ ਕਿੰਨੇ ਪੈਸੇ ਲੱਗੇ ਤੁਹਾਡੇ?
ਬਹੁਤ ਲੱਗ ਗਈ।
ਕਿੰਨੇ ਲੱਗੇ? ਪੰਜਾਹ ਕੇ ਸੱਠ?
ਚਲੋ ਬਹੁਤ ਲੱਗ ਗਏ ਕਹਿਤਾ ਭਾਵੇਂ।
ਪੰਜਾਹ ਲੱਗੇ।
ਹਾਂਜੀ,
ਕਿਸੇ ਚੀਜ਼ ਦੀ ਢਿੱਲ ਤਾਂ ਨਹੀਂ ਕੀਤੀ?
ਨਾ ਜੀ ਨਾ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰੱਖੀ ਭਾਈ ਜੀ।
ਜਿਹੜੀ ਚੀਜ਼ ਪੈਂਦੀ ਸੀ ਪਾਈ। ਦੋ ਹਜ਼ਾਰ ਚੌਦਾਂ ਮਾਡਲ ਹੈ, ਬਾਰਾਂ ਮਾਡਲ ਹੈ, ਪੌਣੇ ਦੋ ਲੱਖ ਦੇ ਕਰੀਬ ਚੱਲੀ ਹੋਈ ਹੈ।
ਬਾਰਾਂ ਮਾਡਲ ਹੈ ਜੀ, ਚੱਲੀ ਹੈ ਜੀ।
ਅੱਜ ਤੁਸੀਂ ਕੰਮ ਕਰਾਇਆ, ਕੀ ਫੀਲ ਕਰ ਰਹੇ ਹੋ?
ਮੈਨੂੰ ਤਾਂ ਇਉਂ ਲੱਗਦਾ ਜਿਵੇਂ ਮੈਂ ਏਜੰਸੀ ਚੋਂ ਅਭੀ ਲੈ ਕੇ ਆਇਆ।
ਝੁੰਟੇ ਵੀ ਬਾਈ ਨੇ ਪਾਤੇ ਯਾਰ, ਖੁਸ਼ ਨਹੀਂ ਕੀਤਾ। ਏਅਰ ਫਿਲਟਰ ਵੀ ਆਈ ਚਲਾ ਕੇ ਮਾਰਿਆ, ਪਾਈਪਾਂ ਵੀ ਸਾਰੀਆਂ ਬਦਲਤੀਆਂ, ਹਨਾ?
ਬਦਲਤੀ ਹੈ।
ਰਿਜ਼ਲਟ ਕਿਹਨੂੰ ਦੇਣ ਵਾਸਤੇ?
ਮੈਨੂੰ ਦੇਣ ਵਾਸਤੇ।
ਸੇਫਟੀ ਕਿਹਦੀ ਭਾਜੀ?
ਮੇਰੀ ਜੀ।
ਤੇ ਫਿਰ ਆਪਾਂ ਇੱਕ ਵਾਰ ਉਹ ਸਸਤਾ ਜਿਹਾ ਰੋਈ ਜਾਂਦੇ ਆ ਤੇ ਗਾਹਕ ਨੂੰ ਖੁਸ਼ ਕਰੀ ਜਾਂਦੇ, ਉਹਦਾ ਮਤਲਬ ਨਿਕਲਦਾ ਭਾਜੀ ਕੋਈ?
ਨਹੀਂ ਨਿਕਲਦਾ ਜੀ।
ਹੁਣ ਇਸ ਗੱਲ ਤੇ ਲੋਕਾਂ ਨੇ ਕਮੈਂਟ ਬਹੁਤ ਪਾਉਣਾ।
ਜਿਵੇਂ ਹੁਣ ਮੰਨ ਲਓ ਹੁਣ ਕੰਮ ਹੋਇਆ ਮੇਰਾ, ਮੈਨੂੰ ਮਨ ਨੂੰ ਪੂਰਾ ਇਸ ਤਰ੍ਹਾਂ ਵੀ ਜਿਵੇਂ ਮੈਂ ਗੱਡੀ ਨਵੀਂ ਲੈ ਆਇਆ ਵਾਂ, ਉਸ ਟਾਈਮ ਚਲਾਈ ਹੈ, ਇਸ ਉਸੇ ਟਾਈਮ ਹੁਣ ਚੱਲ ਰਹੀ ਹੈ।
ਹੈਪੀ ਹੋ?
ਪੂਰੇ ਪੂਰੇ।
ਬਹੁਤ ਧੰਨਵਾਦ ਭਾਈ। ਪਰ ਹੁਣ ਪਾਣੀ ਪਾਣੀ ਦਾ ਜ਼ਰੂਰ ਵੀਰ ਜੀ ਧਿਆਨ ਰੱਖਣਾ ਹੈ।
ਆਪ ਜੀ ਦਾ ਬਹੁਤ ਧੰਨਵਾਦ। ਠੀਕ ਹੈ ਜੀ।
ਆ ਜਾ ਬੇਟਾ, ਨੇੜੇ ਆ ਜਾ। ਆ ਜਿਹੜੀਆਂ ਪਾਈਪਾਂ ਵਗੈਰਾ ਬਾਈ ਜੀ ਬੜੀਆਂ ਔਖੀਆਂ ਕੱਢੀਆਂ ਸਾਰੀਆਂ, ਠੀਕ ਹੈ। ਅਗਲਾ ਬਹੁਤ ਵਾਰੀ ਸੋਚਦਾ ਯਾਰ ਏਸੀ ਖੋਲ੍ਹੀਏ ਬਾਈ, ਯਾਰ ਆਹ ਪਾਈਪਾਂ ਪਾਈਏ। ਆ ਵੇਖੋ ਕਿ ਮੁਲਾਇਮ ਮੁਲਾਇਮ ਪਈਆਂ ਨੇ, ਪਹਿਲਾਂ ਸੀਗੀਆਂ?
ਹਾਂਜੀ। ਨਾ ਜੀ, ਬਿਲਕੁਲ।
ਦੇਖੋ, ਗਵਰਨਮੈਂਟ ਨੇ ਸਕ੍ਰੈਪ ਪਾਲਿਸੀ ਬਣਾਤੀ ਨਾ,
ਹਾਂਜੀ,
ਉਹਨਾਂ ਦੇ ਵਿੱਚ ਸਾਰਿਆਂ ਦਾ ਯੋਗਦਾਨ ਹੈ, ਮਕੈਨਿਕ ਦਾ ਵੀ ਤੇ ਗਾਹਕ ਦਾ ਵੀ।
ਬਿਲਕੁਲ।
ਤੇ ਜੇ ਇਹੀ ਪੁਰਾਣੀਆਂ ਬੇਬੇ ਬਾਪੂ ਵੇਲੇ ਦੀਆਂ ਗੱਡੀਆਂ ਪ੍ਰੋਪਰ ਕੰਮ ਹੁੰਦਾ ਰਹੇ, ਜਿਵੇਂ ਗੋਰੇ ਕਹਿੰਦੇ ਸਮਰ ਦੇ ਵਿੱਚ ਕੱਢਣੀਆਂ ਬਾਹਰ, ਗਰਮੀਆਂ 'ਚ ਕੱਢਣੀਆਂ, ਤੇ ਫਿਰ ਗੱਡੀਆਂ ਨਵੀਆਂ ਲੈਣ ਦੀ ਲੋੜ ਹੈ ਕਿ ਮੈਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ, ਉਦੋਂ ਲੋੜ ਪਈ
ਹਾਂਜੀ ਹਾਂਜੀ। ਨਹੀਂ ਜੀ, ਨਹੀਂ ਜੀ, ਨਹੀਂ। ਜਿਵੇਂ ਆਪਾਂ ਹੁਣ ਕਰਵਾਈ ਆ, ਕੋਈ ਲੋੜ ਨਹੀਂ, ਬਿਲਕੁਲ ਨਹੀਂ ਲੋੜ,
ਨਹੀਂ ਲੋੜ ਨਾ, ਸਿਰਫ ਇੱਕ ਕਾਗਜ਼ਾਂ ਦੀ ਪਾਸਿੰਗ ਦੀ ਲੋੜ ਹੈ ਇਹਨੂੰ।
ਬਿਲਕੁਲ
ਜਿਹੜੀ ਆਹ ਗੱਡੀ ਚੱਲਦੀ ਹੈ ਬਾਈ ਜੀ, ਅੱਜ ਇਹਦੀ ਨਵਾਂ ਅੱਜ ਦਾ ਮਾਡਲ ਜਿਹੜਾ, ਉਹ ਇਹਦਾ ਮੁਕਾਬਲਾ ਨਹੀਂ ਕਰਦੇ, ਮੈਂ ਦਾਅਵੇ ਨਾਲ ਗੱਲ ਕਰਦਾ।
ਬਿਲਕੁਲ। ਹਾਂਜੀ, ਸਹੀ।
ਹੈ ਜੀ, ਲਾਉਣ ਲੱਗੇ ਸੀ।
ਪੰਜਾਹ ਲੱਖ ਲਾਉਣ ਲੱਗੇ ਸੀ, ਇਸੇ ਨੇ ਰੋਕਿਆ। ਇਹਦਾ ਬ੍ਰਦਰ ਕਹਿੰਦਾ ਜੀ ਲੋਨ ਮੈਂ ਲੈ ਲੈਣਾ, ਪਰ ਇਸੇ ਨੇ ਹੀ ਰੋਕਿਆ।
ਅੱਛਾ, ਆ ਜਾ ਹੋਇਓ। ਮੇਰੇ ਕੋਲ ਇਹ ਗੱਡੀ ਆ ਵੀ ਬਹੁਤ ਪੁਰਾਣੀ ਖੜੀ ਹੈ ਜੀ, ਇਹ ਵੀ ਬੜੀ ਦੂਰੋਂ ਚੱਲ ਕੇ ਆਈ ਹੈ।
ਹਾਂਜੀ ਹਾਂਜੀ,
ਮੈਂ ਕੰਮ ਕਰਦਾ ਬਹੁਤ ਬਰੀਕੀ ਚ, ਮੇਰੇ ਲਈ ਕੋਈ ਗੱਲਾਂ ਦਾ ਕੜਾਹ ਕਵੇ, ਮੈਨੂੰ ਕਵੇ ਵੀ ਗੱਲਾਂ ਨਾਲ ਪਕੌੜੇ ਪਕਾਤੇ, ਮੈਨੂੰ ਕੋਈ ਮਤਲਬ ਨਹੀਂ।
ਬਿਲਕੁਲ। ਮੈਂ ਜਿਵੇਂ ਕੰਮ ਦੇਖਿਆ, ਇੰਨਾ ਬਰੀਕੀ 'ਚ ਕੋਈ ਨਹੀਂ ਜਾ ਸਕਦਾ।
ਸਾਡਾ ਤਾਂ ਬਾਈ ਜੀ ਉਹੀ ਬੈਲ ਦੇ ਕੋਲੂ ਵਾਲਾ ਹਾਲ ਹੈ, ਤੇ ਜੱਟ ਡੰਡਾ ਵੀ ਮਾਰੀ ਜਾਂਦਾ, ਠੀਕ ਹੈ।
ਸਹੀ,
ਸ਼ਾਮ ਨੂੰ ਕਹਿੰਦਾ ਬੈਲਾ ਉੱਥੇ ਹੀ ਖੜਾ ਤੂੰ, ਬੈਲ ਵੀ ਦੇਖਦਾ ਯਾਰ ਹਾਂ ਯਾਰ ਮੈਂ ਉੱਥੇ ਹੀ ਖੜਾ। ਤੇ ਬਾਈ ਜ਼ਿਮੀਂਦਾਰ ਸਹੀ ਕਹਿੰਦਾ ਮੈਂ ਕੀਤਾ ਕੋਈ ਨਹੀਂ, ਤੇ ਲੋਕਾਂ ਨੂੰ ਵੀ ਐਂ ਲੱਗਦਾ ਬਾਈ ਜੀ, ਠੀਕ ਹੈ।
ਬਿਲਕੁਲ ਬਿਲਕੁਲ। ਜਿਹਨੇ ਸ਼ੌਂਕ ਨਾਲ ਕਰਾਉਣਾ ਉਹਨੂੰ ਤਾਂ
ਉਹ ਜੀ ਸਦਕੇ ਆ ਜਾਣ ਜੀ, ਤੇ ਜਿਹੜਾ ਊਟ ਪਟਾਂਗ ਕਰਦੇ ਮੈਂ ਫੋਨ ਬੰਦ ਕਰ ਦਿੰਦਾ ਬਾਈ, ਮੇਰਾ ਸੁਭਾਅ ਥੋੜਾ ਜਿਹਾ ਵੱਖਰਾ ਜਿਹਾ, ਕੰਮ ਕਰਨਾ ਦੋ ਵਾਰੀ ਨਹੀਂ ਕਲਪਿਆ ਜਾ ਸਕਦਾ ਜੀ, ਤੁੱਥ ਮੁੱਥ ਨਹੀਂ ਕੀਤਾ ਜਾ ਸਕਦਾ, ਨਾ ਮੈਂ ਗਾਹਕ ਨੂੰ ਖੁਸ਼ ਕਰਾਂ।
ਰੱਖਿਆ। ਬਿਲਕੁਲ ਬਿਲਕੁਲ। ਨਹੀਂ ਕਰ ਨਾ ਜੀ ਨਾ।
ਆ ਪਾਈਪਾਂ ਵੱਲ ਨਿਗਾਹ ਮਰਾਓ ਪੁੱਟਾ, ਆ ਦੇਖੋ ਕਿੰਨੀਆਂ ਪਾਈਪਾਂ ਪਈਆਂ ਜੀ ਸਾਡੀਆਂ, ਠੀਕ ਹੈ। ਸਾਰੇ ਦਾ ਸਾਰਾ ਚੌਂਟਾ ਦਿਖਾਈ ਗੋਰੇ, ਆ ਪਿਆ ਬਾਈ ਜੀ ਸਮਾਨ ਸਾਰਾ,
ਇਸ ਤਰ੍ਹਾਂ ਦੇ।
ਡਿਸਕਾਂ ਚੌਂਟੇ, ਠੀਕ ਹੈ ਨਾ। ਐਵੇਂ ਕੀ ਮਤਲਬ ਬਣਦਾ ਯਾਰ, ਕੁਛ ਨਹੀਂ ਮਤਲਬ ਬਣਦਾ। ਐਕਚੁਅਲੀ ਚ ਤੁਹਾਡੇ ਚ ਕਾਬਲੀਅਤ ਚਾਹੀਦੀ ਹੈ ਗੱਡੀ ਨੂੰ ਦਾਣੇ ਵਰਗਾ ਬਣਾਉਣ ਦੀ, ਤੇ ਗਾਹਕ ਨੂੰ ਸਮਝਾਉਣ ਦੀ ਤੁਹਾਡੇ ਚ ਕਾਬਲੀਅਤ ਚਾਹੀਦੀ ਹੈ। ਕਿਉਂਕਿ ਮੇਰੇ ਕੋਲ ਉਹ ਮਿਸਤਰੀ ਵੀ ਕਈ ਵਾਰੀ ਆਉਂਦੇ ਜਿਹੜੇ ਮੇਰੇ ਤੋਂ ਦਸ ਬਾਰਾਂ ਸਾਲ ਉਮਰ ਚ ਵੱਡੇ ਆ, ਤੇ ਜਦੋਂ ਉਹਨਾਂ ਨੂੰ ਪੈਸੇ ਦੇਣੇ ਪੈਂਦੇ ਨਾ, ਉਹ ਕਹਿਣਗੇ ਮਿਸਤਰੀ ਸਾਰੀ ਦਿਹਾੜੀ ਤਾਂ ਲੋਹਾ ਕੁੱਟੀ ਜਾਂਦਾ, ਤੂੰ ਗੱਲਾਂ 'ਚ ਪਕੌੜੇ ਬਣ ਤਲੀ ਜਾਂਦਾ। ਮੈਂ ਗੱਲਾਂ ਹਕੀਕਤ ਬਿਆਨ ਕਰਦਾ ਹੁੰਦਾ ਜੀ। ਲੋਹਾ ਕੁੱਟਣਾ ਇੱਕ ਅਲੱਗ ਗੱਲ ਆ, ਕਸਟਮਾਈਜ਼ ਕਰਨਾ ਇੱਕ ਅਲੱਗ ਗੱਲ ਹੈ। ਮੈਂ ਥਿਊਰੀ ਮੁਤਾਬਕ ਚੱਲਦਾ, ਸਾਡਾ ਖੁਦ ਪ੍ਰੈਕਟੀਕਲ ਹੈ ਜਿਹੜੇ ਉਹ ਤਜਰਬੇ ਨਾਲ ਅਸੀਂ ਕੰਮ ਕਰਦੇ ਹਾਂ। ਆ ਬਾਈ ਜੀ ਗਰਮ ਕਰ ਕਰਕੇ ਖੋਲੀ ਤੇ ਪਾਣੀ ਲੀਕ ਕਰਦਾ ਪਿਆ ਸੀ, ਇਹ ਵੀ ਨਵੀਆਂ ਪਾਈਆਂ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਸੱਜਣੋ। ਕਿਸੇ ਨੇ ਨਹੀਂ ਇਹ ਗੱਲ ਸਮਝਾਉਣੀ, ਲਾਲਾ ਲਾਲਾ ਜ਼ਰੂਰ ਕਰਨਗੇ। ਆਪਣੇ ਕੋਲ ਵੀਡੀਓ 'ਚ ਇਹੋ ਜਿਹਾ ਕੁਝ ਨਹੀਂ ਹੈਗਾ ਜਿਹਦੇ ਨਾਲ ਤੁਹਾਡੀ ਐਂਟਰਟੇਨਮੈਂਟ ਕਰ ਦਈਏ, ਤੁਹਾਨੂੰ ਅਵੇਅਰ ਕਰ ਸਕਦੇ ਹਾਂ। ਜੇ ਵੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ। ਗੋਰਿਆ, ਤੂੰ ਆਪਦਾ ਨੰਬਰ ਵੀ ਬੋਲ ਦਿਓ।
ਅਠਾਨਵੇਂ ਇੱਕ ਉਣੰਜਾ ਸਤਾਈ ਅੱਠ ਚੁਤਾਲੀ।
ਮੈਨੂੰ ਘੱਟ ਹੀ ਬੁਲਾਇਆ ਕਰੋ, ਮੁੰਡੇ ਤੋਂ ਟਾਈਮ ਲੈ ਲਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।